ਸਮਸੂਨ ਕੋਈ ਆਪਣੇ ਰੱਸਿਆਂ ਦਾ ਕੀ ਨਹੀਂ ਕਰ ਰਿਹਾ, ਕੋਈ ਮਜਬੂਰੀ ਨਹੀਂ ਗਿਣਾ ਰਿਹਾ। ਉਹਨੂੰ ਪਤਾ ਹੈ ਕਿ ਜਿਹੜੀ ਅੱਗ ਮੇਰੇ ਉੱਪਰ ਉਤਰਦੀ ਆ ਨਾ, ਉਸ ਅੱਗ ਦੇ ਵਾਸਤੇ ਇਹਨਾਂ ਨਵੇਂ ਰੱਸਿਆਂ ਨੂੰ ਜਲਾ ਕੇ ਰਾਖ ਕਰਨਾ ਕੋਈ ਮੁਸ਼ਕਲ ਨਹੀਂ ਆ। ਹੇ ਇਸਰਾਈਲੀਓ, ਰੱਸੇ ਛੱਡੋ, ਤੁਸੀਂ ਸੰਗਲ ਮਾਰ ਕੇ ਦੇਖ ਲਓ, ਤਾਂ ਸੰਗਲਾਂ ਨੂੰ ਵੀ ਜਲਾ ਕੇ ਰਾਖ ਕਰ ਦੇਗਾ ਉਹ ਪਰਮੇਸ਼ਰ, ਕਿਉਂਕਿ ਉਹ ਭਸਮ ਕਰਨ ਵਾਲੀ ਅੱਗ ਆ। ਉਹ ਕੋਈ ਮੋਮਬੱਤੀ ਦੀ ਅੱਗ ਨਹੀਂ ਆ, ਕੋਈ ਦੀਵੇ ਦੀ ਅੱਗ ਨਹੀਂ, ਉਹ ਭਸਮ ਕਰਨ ਵਾਲੀ ਅੱਗ ਆ। ਜਿਹੜਾ ਵਿਅਕਤੀ ਇਹਨਾਂ ਰੱਸਿਆਂ 'ਚ ਬੱਝਾ ਹੋਇਆ ਔਰ ਇਹੀ ਮਜਬੂਰੀਆਂ ਗਿਣਾਈ ਜਾਂਦਾ, ਇਹਦਾ ਮਤਲਬ ਕੀ ਹੈ? ਉਹਦੇ ਜੀਵਨ ਦੇ ਵਿੱਚ ਪਰਮੇਸ਼ਰ ਦੀ ਸਾਮਰਥ ਦਾ ਕੋਈ ਪ੍ਰਭਾਵ ਨਹੀਂ ਆ, ਇਸ ਲਈ ਉਹ ਰੱਸਿਆਂ ਤੋਂ ਆਜ਼ਾਦ ਨਹੀਂ ਹੋ ਪਾ ਰਿਹਾ। ਉਹ ਰੱਸਿਆਂ ਨਾਲ ਬੱਝਾ ਆ, ਜਿਹੜੇ ਰੱਸੇ ਸ਼ੈਤਾਨ ਨੇ ਨਹੀਂ ਮਾਰੇ। ਕਿੰਨੇ ਮਾਰੇ ਆ? ਆਪਣਿਆਂ ਨੇ ਮਾਰੇ ਆ। ਸਾਡੇ ਇਮੋਸ਼ਨਸ, ਸਾਡੇ ਜਜ਼ਬਾਤਾਂ ਦੇ ਰੱਸੇ।